ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਦੇ ਪਏ ਹਾਂ ਇੱਕ ਭਿਆਨਕ ਐਕਸੀਡੈਂਟ ਦੀਆਂ, ਇੱਕ ਭਿਆਨਕ ਲੁੱਟ ਦੀਆਂ, ਜਿਹੜੀ ਕਿ ਸਾਹਮਣੇ ਆਈ ਹੈ। ਜਦੋਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਸਾਡੇ ਨਾਲ ਤਾਂ ਉੱਥੇ ਹੀ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਇੱਕ ਪਿਕਅਪ ਗੱਡੀ ਦੇ ਵਿੱਚ ਤੇਲ ਦੀਆਂ ਭਰੀਆਂ ਬੋਤਲਾਂ ਲੱਦੀਆਂ ਹੋਈਆਂ ਸੀ ਤੇ ਉਸ ਗੱਡੀ ਨੂੰ ਜਿਹੜਾ ਆ ਲੁਟੇਰਿਆਂ ਵੱਲੋਂ ਲੁੱਟ ਲਿਆ ਜਾਂਦਾ ਆ, ਉਸ ਗੱਡੀ ਨੂੰ ਜਿਹੜਾ ਆ ਖੋਹ ਲਿਆ ਜਾਂਦਾ ਆ ਲੁਟੇਰਿਆਂ ਵੱਲੋਂ। ਲੁਟੇਰੇ ਪਿਕਅਪ ਗੱਡੀ ਖੋਹ ਕੇ ਜਿਹੜਾ ਆ ਬੰਦੂਕ ਦੀ ਨੋਕ ਦੇ ਉੱਤੇ ਭੱਜ ਜਾਂਦੇ ਨੇ ਤੇ ਜਦੋਂ ਉਹ ਭੱਜ ਜਾਂਦੇ ਤੇ ਉਹਨਾਂ ਦਾ ਜਿਹੜਾ ਆ ਪਿੱਛਾ ਕੀਤਾ ਜਾਂਦਾ ਆ, ਕਿਉਂਕਿ ਗੱਡੀ ਦੇ ਵਿੱਚ ਜੀ ਪੀ ਐਸ ਲੱਗਾ ਹੋਇਆ ਤੇ ਜੀ ਪੀ ਐਸ ਦੀ ਮਦਦ ਦੇ ਨਾਲ ਹੀ ਜਿਹੜਾ ਆ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਆ ਤੇ ਪਿੱਛਾ ਕੀਤਾ ਜਾਂਦਾ ਆ ਇੱਕ ਇਨੋਵਾ ਗੱਡੀ ਦੇ ਨਾਲ। ਇਨੋਵਾ ਗੱਡੀ ਦੇ ਨਾਲ ਜਦੋਂ ਗੱਡੀ ਦਾ ਪਿੱਛਾ ਕੀਤਾ ਜਾਂਦਾ ਮਾਲਕਾਂ ਵੱਲੋਂ ਤਾਂ ਇਹ ਪਿਕਅਪ ਵਾਲੇ ਜਿਹੜੇ ਆ ਉਹਨੂੰ ਸਾਈਡ ਮਾਰ ਦਿੰਦੇ ਆ ਤੇ ਸਾਈਡ ਮਾਰਨ ਦੇ ਨਾਲ ਇੱਕਦਮ ਜਿਹੜਾ ਆ ਉਹਦਾ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਆ। ਜਦੋਂ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਤੇ ਅੱਗੇ ਜਾ ਕੇ ਪਿਕਅਪ ਵਾਲੀ ਜਿਹੜੀ ਗੱਡੀ ਏ ਜੋ ਲੁਟੇਰੇ ਖੋਹ ਕੇ ਭੱਜੇ ਸੀ, ਉਸ ਗੱਡੀ ਦਾ ਵੀ ਐਕਸੀਡੈਂਟ ਜਿਹੜਾ ਆ ਹੋ ਜਾਂਦਾ ਆ ਤੇ ਉਸੇ ਦੌਰਾਨ ਜਿਹੜਾ ਆ ਲੁਟੇਰਿਆਂ ਦੇ ਵਿੱਚੋਂ ਇੱਕ ਲੁਟੇਰੇ ਦੀ ਮੌਕੇ ਦੇ ਉੱਤੇ ਮੌਤ ਵੀ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਇੱਕ ਵਾਰੀ ਫੇਰ ਤੋਂ ਕਿ ਇੱਕ ਪਿਕਅਪ ਗੱਡੀ ਜੋ ਕਿ ਤੇਲ ਨਾਲ ਭਰੀ ਹੋਈ ਸੀ, ਉਸ ਗੱਡੀ ਨੂੰ ਲੁਟੇਰਿਆਂ ਵੱਲੋਂ ਲੁੱਟ ਲਿਆ ਜਾਂਦਾ ਆ। ਲੁਟੇਰਿਆਂ ਦੀ ਇਹ ਘਿਨਾਉਣੀ ਹਰਕਤ ਜਿਹੜੀ ਏ ਉਹ ਸਾਹਮਣੇ ਆਉਂਦੀ ਏ ਲਾਡੋਵਾਲੀ ਰੋਡ ਜਲੰਧਰ ਤੋਂ। ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਜਦੋਂ ਲੁੱਟ ਕੇ ਉਹ ਗੱਡੀ ਖੋਹ ਕੇ ਭੱਜ ਜਾਂਦੇ ਆ, ਉਹਨਾਂ ਦਾ ਪਿੱਛਾ ਇੱਕ ਨੋਵਾ ਗੱਡੀ ਤੇ ਕੀਤਾ ਜਾਂਦਾ। ਨੋਵਾ ਗੱਡੀ ਤੇ ਪਿੱਛਾ ਕਰਦੇ ਕਰਦੇ ਉਹ ਪਿਕਅਪ ਵਾਲੇ ਜਿਹੜੇ ਨੇ ਲੁਟੇਰੇ ਨੇ ਜਿਹੜੇ, ਉਹ ਸਾਈਡ ਮਾਰ ਦਿੰਦੇ ਨੇ ਇੱਕ ਨੋਵਾ ਨੂੰ ਤੇ ਨੋਵਾ ਜਿਹੜੀ ਉਹ ਡਿੱਗ ਪੈਂਦੀ ਏ, ਜਿਹੜਾ ਐਕਸੀਡੈਂਟ ਹੋ ਜਾਂਦਾ ਆ ਤੇ ਉਹ ਭੱਜਣ ਦੀ ਕੋਸ਼ਿਸ਼ ਕਰਦੇ। ਉਸ ਤੋਂ ਬਾਅਦ ਜਿਹੜਾ ਆ ਅੱਗੇ ਜਾ ਕੇ ਪਿਕਅਪ ਦਾ ਵੀ ਐਕਸੀਡੈਂਟ ਹੋ ਜਾਂਦਾ ਆ, ਜਿਹਦੇ ਕਰਕੇ ਪਿਕਅਪ ਦੇ ਵਿੱਚ ਜਿਹੜੇ ਲੁਟੇਰੇ ਸੀ ਉਹਨਾਂ ਲੁਟੇਰਿਆਂ ਦੇ ਵਿੱਚੋਂ ਇੱਕ ਦਾ ਮੌਕੇ ਦੇ ਉੱਤੇ ਜਿਹੜੀ ਇੱਕ ਦੀ ਮੌਤ ਹੋ ਜਾਂਦੀ ਏ। ਕਹਿੰਦੇ ਨੇ ਰੱਬ ਸਭ ਕੁਝ ਇੱਥੇ ਹੀ ਵਿਖਾ ਦਿੰਦਾ ਆ, ਰੱਬ ਨੇ ਸਾਰਾ ਕੁਝ ਇੱਥੇ ਹੀ ਰੱਖਿਆ ਹੋਇਆ ਆ। ਤੁਸੀਂ ਜਰਾ ਸੋਚ ਵਿਚਾਰ ਕੇ ਇਦਾਂ ਦੇ ਕੰਮ ਕਰਨੇ ਚਾਹੀਦੇ ਆ ਕਿ ਰੱਬ ਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਪਰ ਵੱਜਦੀ ਬਹੁਤ ਜ਼ੋਰ ਦੇ ਨਾਲ ਆ। ਪਿਕਅਪ ਲੁੱਟੀ ਗਈ, ਖੋਹੀ ਗਈ ਤੇ ਉਸ ਤੋਂ ਬਾਅਦ ਪਿੱਛਾ ਕਰਨ ਦੇ ਉੱਤੇ ਮਾਲਕਾਂ ਵੱਲੋਂ ਮਾਲਕਾਂ ਦੀ ਗੱਡੀ ਨੂੰ ਵੀ ਟੱਕਰ ਮਾਰ ਦਿੱਤੀ ਗਈ, ਪਰ ਅੱਗੇ ਜਾ ਕੇ ਆਪ ਵੀ ਜਿਹੜੇ ਆ ਐਕਸੀਡੈਂਟ ਦੀ ਚਪੇਟ ਦੇ ਵਿੱਚ ਆ ਜਾਂਦੇ ਆ, ਜਿਨ੍ਹਾਂ 'ਚ ਇੱਕ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਲਾਡੋਵਾਲੀ ਰੋਡ ਜਲੰਧਰ ਦੀਆਂ ਦੱਸੀਆਂ ਜਾ ਰਹੀਆਂ ਨੇ। ਬੜਾ ਹੀ ਭਿਆਨਕ ਹਾਦਸਾ, ਬੜੀ ਹੀ ਜਿਹੜੀ ਏ ਖਤਰਨਾਕ ਤਰੀਕੇ ਦੇ ਨਾਲ ਲੁੱਟ ਕੀਤੀ ਗਈ, ਗੱਡੀ ਭਜਾਈ ਗਈ। ਜੀ ਪੀ ਐਸ ਦੇ ਨਾਲ ਗੱਡੀ ਨੂੰ ਟਰੇਸ ਕਰਦੇ ਹੋਏ ਮਾਲਕ ਪਿੱਛੇ ਲੱਗੇ ਰਹੇ ਤੇ ਹੁਣ ਜਾ ਕੇ ਮਾਲਕਾਂ ਨੇ ਉਹ ਗੱਡੀ ਵੀ ਜਿਹੜੀ ਏ ਲੱਭ ਲਈ ਏ। ਅੱਗੇ ਐਕਸੀਡੈਂਟ ਹੋਇਆ ਪਿਆ ਸੀ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਲਗਾਤਾਰ ਦੇਖਦੇ ਪਏ ਹੋ।